ਅੱਤ ਦੀ ਗਰਮੀ ਤੋਂ ਬਾਅਦ ਇੱਕ ਭਾਰੀ ਵਰਖਾ ਹੋਣ ਦੇ ਨਾਲ ਇੱਕ ਰਾਹਤ ਜ਼ਰੂਰ ਮਿਲੀ ਆ, ਪਰ ਇਸ ਰਾਹਤ ਦੇ ਨਾਲ ਜੋ ਹਾਲਾਤ ਬਣ ਗਏ ਨੇ ਹੁਸ਼ਿਆਰਪੁਰ ਸ਼ਹਿਰ ਦੇ, ਇਸ ਵੇਲੇ ਅਸੀਂ ਹੁਸ਼ਿਆਰਪੁਰ ਦੀ ਵੱਡੀ ਸਬਜ਼ੀ ਮੰਡੀ ਤੇ ਕਣਕ ਮੰਡੀ ਆ, ਉੱਥੇ ਅਸੀਂ ਖੜ੍ਹੇ ਆ ਤੇ ਹਾਲਾਤ ਜੋ ਦਿਖਾ ਰਹੇ ਆ ਇੱਥੋਂ ਦੇ ਸਫਾਈ ਨੂੰ ਲੈ ਕੇ, ਜੋ ਗੰਦਗੀ ਦੇ ਢੇਰ ਲੱਗੇ ਨੇ, ਕੂੜੇ ਕਰਕਟ ਦੇ ਢੇਰ ਲੱਗੇ ਨੇ, ਪਾਣੀ ਦੇ ਵਹਾਅ ਦੇ ਨਾਲ, ਬਰਸਾਤੀ ਪਾਣੀ ਦੇ ਵਹਾਅ ਦੇ ਨਾਲ ਜੋ ਇੱਥੇ ਢੇਰ ਲੱਗ ਚੁੱਕੇ ਨੇ ਤੇ ਇੱਥੋਂ ਦੇ ਮੰਡੀ ਦੇ ਵਿੱਚ ਜੋ ਲੋਕ ਆਉਂਦੇ ਨੇ, ਜੋ ਕਿਸਾਨ ਆਉਂਦੇ ਨੇ, ਸਬਜ਼ੀਆਂ ਦੀਆਂ ਇੱਥੇ ਸਬਜ਼ੀ ਦੀ ਬੜੀ ਵੱਡੀ ਮੰਡੀ ਲੱਗਦੀ ਹੈ ਤੇ ਜੋ ਲੋਕਾਂ ਨੂੰ ਇੱਥੋਂ ਦੇ ਬਦਬੂ ਦੇ ਨਾਲ ਗੁਜ਼ਰਨਾ ਪੈਂਦਾ ਤੇ ਬਿਮਾਰੀਆਂ ਦਾ ਵੀ ਲੱਗਣ ਦਾ ਇੱਕ ਕਾਰਨ ਬਣਦਾ ਤੇ ਇਸ ਦੀ ਸਫਾਈ ਨੂੰ ਲੈ ਕੇ ਪ੍ਰਸ਼ਾਸਨ ਬਹੁਤ ਵੱਡੀ ਇੱਕ ਅਣਗਹਿਲੀ ਵਰਤ ਰਿਹਾ ਤੇ ਜਿਸ ਨੂੰ ਲੈ ਕੇ ਮੰਡੀ ਦੇ ਵਿੱਚ ਜੋ ਆੜ੍ਹਤੀ ਵੀ ਦੁਕਾਨ ਆਪਣੀ ਕਰਦੇ ਨੇ ਤੇ ਉਹਨਾਂ ਨੂੰ ਵੀ ਇੱਕ ਪਰੇਸ਼ਾਨੀ ਇਸ ਦੇ ਨਾਲ ਆਉਂਦੀ ਹੈ। ਪਾਣੀ ਬੇਸ਼ੱਕ ਦੀ ਇੱਥੋਂ ਖਤਮ ਹੋ ਚੁੱਕਾ, ਪਾਣੀ ਦਾ ਨਿਕਾਸ ਹੋ ਚੁੱਕਾ, ਪਰ ਜੋ ਕੂੜੇ ਦੇ ਢੇਰ ਲੱਗੇ ਨੇ ਉਸ ਨੂੰ ਸਫਾਈ ਕਰਨ ਦਾ ਜੋ ਜ਼ਿੰਮੇਵਾਰੀ ਹੈ ਉਹ ਪ੍ਰਸ਼ਾਸਨ ਦੀ ਹੈ, ਨਗਰ ਨਿਗਮ ਵਿਭਾਗ ਦੀ ਹੈ ਜਾਂ ਮਾਰਕੀਟ ਕਮੇਟੀ ਦੇ ਜੋ ਅਹੁਦੇਦਾਰ ਨੇ ਉਹਨਾਂ ਦੀ ਹੈ। ਸੋ ਇਸ ਪਾਸੇ ਧਿਆਨ ਦੇ ਕੇ ਇੱਥੋਂ ਦੇ ਸਫਾਈ ਦਾ ਪ੍ਰਬੰਧ ਜੋ ਕਰਨਾ ਉਹ ਲਾਜ਼ਮੀ ਬਣਦਾ ਤੇ ਲਗਾਤਾਰ ਬਣੇ ਰਹੋ GBC UPDATE ਨਾਲ। ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ, GBC UPDATE.